ਕਰਦੇ ਲੋਕੀ ਸਲਾਮ ਹੈ, ਦੋ ਸੌ ਮਿਲ ਮੋਟਰਸਾਈਕਲ ਵਿੱਚ ਹੀ ਸਨਮਾਨ ਹੈ। ਕੁਸ਼ਤੀ ਵਿੱਚ ਚੰਨ ਚਮਕਿਆ ਜੱਸਾ ਪਹਿਲਵਾਨ ਹੈ। ਸੋਹਣੀ ਜੋ ਖੇਡ ਖੇਡਦਾ, ਬਖਸ਼ੇ ਰੱਬ ਸਦਾ ਤਰੱਕੀ, ਕਰੀਏ ਫਰਿਆਦਾਂ ਨੂੰ। ਸ਼ੌਕਤ ਦੀ ਹੋਰ ਕੋਕਰੀ ਮੰਗਦਾ ਮਰਾਦਾਂ ਨੂੰ, ਕਵਿਤਾ ਸੁਰਜੀਤ ਸੁਣਾ ਕੇ ਮਾਣੇ ਸਵਾਦਾਂ ਨੂੰ। ਪੰਜਾਬ ਦਾ ਬਣਿਆ ਵੀਰਾ ਸੋਹਣੀ ਜਿਹੀ ਸ਼ਾਨ ਆ, ਕੁਸ਼ਤੀ ਵਿੱਚ ਚੰਨ ਚਮਕਿਆ ਜੱਸਾ ਪਹਿਲਵਾਨ ਆ, ਸੋਹਣੀ ਜੋ ਖੇਡ ਖੇਡਦਾ। ਮੰਚ ਤੇ ਬੈਠੀਆਂ ਸ਼ਖਸੀਅਤਾਂ, ਦੂਰ ਦਰੇਡ ਤੋਂ ਸਾਹਿਬਾਨ, ਸਾਡੇ ਕਮੈਂਟਰ ਸਾਹਿਬਾਨ, ਸਾਰਿਆਂ ਦਾ ਕੋਟ ਕੋਟ ਧੰਨਵਾਦ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਮਾਲਕ ਖਜ਼ਾਨੇ ਭਰਪੂਰ ਰੱਖੇ।
ਬਹੁਤ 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 ਧੰਨਵਾਦ ਜੀ।
ਇਹਨੇ ਲਫ਼ਜ਼ਾਂ ਫਤਿਹ ਬੁਲਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਸਰਜੀਤ ਬਾਹਮਣੀਆ, ਸਾਡਾ ਜੀਤਾ ਭਰਾ shahkot ਤੋਂ ਪਹੁੰਚੇ ਆ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਹਾਂਜੀ, ਕੈਰੀ ਔਨ।
ਔਰ ਸਾਡੇ ਸਰਦਾਰ ਮਨਜੀਤ ਸਿੰਘ ਜੀ ਜੀਤਾ ਭਾਈ ਪਤੰਗਾਂ ਵਾਲਾ, ਪਤੰਗਾਂ ਵਾਲੇ ਨਾਲ ਨਾਲ ਮਸ਼ਹੂਰ ਆ। ਸਾਡੇ ਨਛੱਤਰ ਸਿੰਘ ਸੱਤੀ ਪਹਿਲਵਾਨ ਢੰਡੋਵਾਲਾ ਕਹਿੰਦੇ ਵੀ ਬਹੁਤ ਪਿਆਰਾ, ਵਿਸ਼ੇਸ਼ ਤੌਰ ਤੇ ਪੁੱਜੇ ਨੇ ਬਾਈ, ਸਟੇਜ ਤੇ ਆਜੋ, ਧੰਨਵਾਦ ਜੀ।
ਆਹਾ, ਕਾਲੀਆਂ ਕਾਲੀਆਂ ਜੀਪਾਂ, ਕਾਲੀਆਂ ਹੈਂਬਰਾਂ ਇਹ ਆ ਗਈਆਂ ਵੀ, ਲੱਗਦਾ ਸਤਕਰਨ ਖੋਸਾ ਪਹੁੰਚਿਆ, ਸਾਡੇ ਮੀਕੇ ਦਾ ਭਾਂਜਾ ਪਹੁੰਚਿਆ ਵੱਡੇ ਯਾਰਾਂ ਦੋਸਤਾਂ ਦੇ ਨਾਲ ਔਰ ਵੱਡੇ ਕਾਫਲੇ ਦੇ ਨਾਲ। ਅਸੀਂ ਸਤਕਰਨ ਖੋਸੇ ਦਾ, ਉਹਨਾਂ ਦੇ ਯਾਰਾਂ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਆਖਦੇ ਆ ਸਾਡੇ ਸਮੁੱਚੇ ਨਗਰ ਵੱਲੋਂ, ਔਰ ਸਾਡੇ ਸਤਿਕਾਰਯੋਗ ਜਗਤਾਰ ਸਿੰਘ ਜੀ ਖਾਲਸਾ ਜੀ ਔਰ ਸਾਡੇ ਸਤਿਕਾਰਯੋਗ ਅਰਵਿੰਦਰ ਸਿੰਘ ਜੀ ਸਰਪੰਚ ਸਾਹਿਬ, ਗੁਰਨਾਮ ਸਿੰਘ ਜੀ ਸਾਬਕਾ ਸਰਪੰਚ ਸਾਹਿਬਾਨ ਤੇ ਨਾਲ ਸਾਡੇ ਨਿਰਮਲ ਸਿੰਘ ਜੀ ਸਰਪੰਚ ਸਾਹਿਬਾਨ ਸਤਿਕਾਰਯੋਗ, ਇਹਨਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਕੈਰੀ ਔਨ ਜੀ।
ਹਾਂਜੀ, ਕਰਨ ਪਹਿਲਵਾਨ shahkot ਤੇ ਸ਼ਹਿਜ਼ਾਦਾ ਪਹਿਲਵਾਨ ਆ ਅਖਾੜੇ ਚ ਆਓ ਜੀ। ਸ਼ਹਿਜ਼ਾਦਾ ਪਹਿਲਵਾਨ ਤੇ ਕਰਨ ਪਹਿਲਵਾਨ shahkot, ਆਓ ਪਹਿਲਵਾਨ ਜੀ ਅਖਾੜੇ ਚ।
ਹੈਲੋ।
ਨੂਰ ਕਾਂਜਲੀ ਤੇ ਅਕਰਮ ਭੋਜੋਵਾਲ ਤਿਆਰੀ ਕਰੋ ਜੀ। ਨੂਰ ਕਾਂਜਲੀ ਤੇ ਅਕਰਮ ਭੋਜੋਵਾਲ।
ਇਹਨੂੰ ਕਹਿੰਦੇ ਆ ਆਰਨੇਤ ਦੇ ਨਾਲ ਭਰਾਵਾਂ ਤੋਂ ਵੱਧ ਪਿਆਰ ਹੈ ਸਤਕਰਨ ਖੋਸੇ ਦਾ। ਸਾਡੇ ਭਾਂਜਾ ਸਾਹਿਬ ਹੈ, ਕਿਉਂਕਿ ਅਮਰੀਕ ਮੀਕੇ ਦੇ ਭਾਂਜਾ ਤੇ ਸਾਡੇ ਭਾਂਜਾ ਜਦੋਂ ਇੰਗਲੈਂਡ ਜਾਂਦੇ ਆ ਬਹੁਤ ਮਾਣ ਕਰਦੇ ਆ। ਅਮਰੀਕ ਸਿੰਘ ਜੀ ਖੋਸਾ ਸਾਹਿਬ, ਅਮਰੀਕ ਸਿੰਘ ਜੀ ਵੜੈਚ ਸਾਹਿਬ ਸਤਕਰਨ ਖੋਸੇ ਦੇ ਮਾਮਾ ਜੀ ਹੈ, ਔਰ ਸਾਡੇ ਤੀਰਥ ਖੋਸਾ ਤੇ ਨਾਲ ਸਾਡੇ ਰਮਨ ਖੋਸਾ ਜੀ ਪਹੁੰਚੇ ਆ, ਉਹਨਾਂ ਦੇ ਦੋਸਤ ਪਹੁੰਚੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਮਿੱਠਾ ਜੀ।
ਹਾਂਜੀ ਕਲੇਰ ਸਾਹਿਬ, ਸਾਡੇ ਕੋਲ ਸਰਾਬ ਸਿੰਘ ਜੀ ਸੱਤੀ ਹੁਸੈਨਾਬਾਦ ਤੋਂ ਪਹੁੰਚੇ ਹੈ। ਜੀ ਆਇਆਂ ਨੂੰ। ਅਰਵਿੰਦਰ ਸਿੰਘ ਜੀ ਸਰਪੰਚ ਦੇ ਭੂਆ ਜੀ ਦੇ ਸੁਪੁੱਤਰ ਨੇ ਔਰ ਉਧਰ ਤਰਨ ਦੇ ਡੈਡੀ ਜੀ ਹੀਰਾ ਸਿੰਘ ਜੀ ਯੂ ਐਸ ਏ ਤੋਂ ਧੰਨਵਾਦ ਕਰਦੇ ਸੀ ਸਾਰੇ ਭਰਾਵਾਂ ਦਾ। ਇਹ ਸਾਡੇ ਵੀਰ ਨੇ ਸਤਨਾਮ ਸਿੰਘ ਜੀ ਸੱਤੀ ਸਾਹਿਬ ਔਰ ਤਰਨ ਦੇ ਡੈਡੀ ਜੀ ਹੀਰਾ ਸਿੰਘ ਜੀ, ਉਹ ਬਹੁਤ ਸਾਰਾ ਅਮਰੀਕਾ ਤੋਂ ਮਾਨ ਦੇ ਰਹੇ ਹੈ। ਸੋ ਬਾਬਾ ਜੀ ਉਹਨਾਂ ਵੱਲੋਂ ਔਰ ਸਰਪੰਚ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਉਧਰ ਸਾਡਾ ਵੀਰ ਹੈ, ਕਹਿੰਦੇ ਸਤਕਰਨ ਖੋਸਾ ਆਇਆ ਕਿ ਸਾਨੂੰ ਫਕਰ ਦੋਸਤਾਂ ਦੇ ਹੁਣ ਯਾਰੀ ਸਾਡੀ ਦੇ ਚਰਚੇ, ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਆਂਦੇ ਪਰਖੇ। ਸੋ ਸਤਕਰਨ ਖੋਸਾ ਜੀ ਆਏ ਨੇ, ਇਸ ਨਗਰ ਦੀ ਸ਼ਾਨ ਹੈ, ਯਾਰੀ ਆਰ ਨੀਤੀ ਨਾਲ ਔਰ ਨਾਲ ਜਿੰਨੇ ਵੀ ਭਰਾ ਆਏ ਨੇ, ਵੀਰ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਆ। ਨੂਰ ਕਾਂਜਲੀ ਖਾੜੇ ਚ ਆਓ। ਅਕਰਮ ਭੁਜਵਾਲ ਆ ਮੇਰੇ ਲਾਗੇ ਵੀਰਾ ਡਰਾਈਵਰ ਆ ਵੀ, ਅੱਖਾਂ ਦੀ ਰੋਸ਼ਨੀ ਹੈ ਨੀਗੀ, ਅਖਾੜੇ 'ਚ ਗੇੜਾ ਲਾਊਗਾ, ਇਹਦਾ ਮਾਨ ਤਾਨ ਕਰੋ ਜੀ। ਹਾਂਜੀ, ਕੱਢ ਲਓ ਗੇੜਾ ਜੀ। ਨੂਰ ਕਾਂਜਲੀ ਤੇ ਅਕਰਮ ਭੋਜੋਵਾਲ ਅਖਾੜੇ ਪਾਸਾ ਵਿੱਚ ਆਓ ਜੀ। ਮਲਕੀਤ ਪਹਿਲਵਾਨ ਫਗਵਾੜਾ ਤੇ ਸਲੀਮ ਪਹਿਲਵਾਨ ਕਾਂਜਲੀ।
ਮਿੱਠੇ।
ਜੀ ਕਲੇ ਸਾਹਿਬ।
ਆ ਸਤਕਰਨ ਖੋਸਾ ਸਾਡਾ ਭਰਾ ਵੱਡੇ ਕਾਫਲੇ ਨਾਲ ਪਹੁੰਚਿਆ, ਨਾਲ ਸਾਡਾ ਰਮਨ ਖੋਸਾ, ਤੀਰਥ ਖੋਸਾ ਵਾ। ਅਸੀਂ ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆਖਦੇ ਹਾਂ। ਆਓ ਜੀ, ਜੀ ਆਇਆਂ ਸਤਕਰਨ ਭਾਜੀ ਤੇ ਰਮਨ ਖੋਸਾ ਜੀ, ਤੀਰਥ ਖੋਸਾ ਜੀ। ਹਾਂਜੀ, thank you ਮਿੱਠਾ ਜੀ।
ਉਧਰ ਰਮਨ ਖੋਸਾ ਤੇ ਤੀਰਥ ਖੋਸਾ ਜੀ ਸਾਡੇ ਵੀਰ ਆਏ ਨੇ ਸਤਕਰਨ ਦੇ ਨਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬਲਵੀਰ ਸਿੰਘ ਜੀ ਖਜ਼ਾਨਚੀ ਸਾਹਿਬ, ਪਰਵਿੰਦਰ ਸਿੰਘ ਜੀ ਲੰਬੜਦਾਰ ਸਾਹਿਬ, ਕਸ਼ਮੀਰ ਸਿੰਘ।